ਪਿਛਲੇ ਸਾਲ ਵੀ ਅਸੀਂ ਛੇ ਲੋੜਵੰਦ ਧੀਆਂ ਦੇ ਵਿਆਹ ਕੀਤੇ ਸੀ, ਇਸ ਵਾਰ ਵੀ ਅਸੀਂ ਸੱਤ ਲੋੜਵੰਦ ਧੀਆਂ ਦੇ ਵਿਆਹ ਕਰ ਰਹੇ ਹਾਂ। ਉਹ ਵਿਆਹ ਅਸੀਂ ਨਹੀਂ ਕਰ ਰਹੇ, ਆਹ ਤੁਸੀਂ ਦੇਖ ਰਹੇ ਹੋ ਸਾਰਾ ਸ਼ਹਿਰ, ਸਾਡੇ ਵੱਡੇ ਭਰਾ, ਸਾਡੇ ਪਿਓ ਸਮਾਨ, ਚਾਚੇ ਤਾਏ, ਇਹ ਸਭ ਇਹਨਾਂ ਦੇ ਸਹਿਯੋਗ ਨਾਲ, ਇਹਨਾਂ ਦੇ ਹੌਸਲੇ ਨਾਲ ਇਹ ਚੀਜ਼ਾਂ ਹੋ ਰਹੀਆਂ।
ਸੱਤ ਗਰੀਬ ਕੁੜੀਆਂ ਦੇ ਵਿਆਹ ਜੋ ਕਿ ਕੀਤੇ ਜਾ ਰਹੇ ਹਨ, ਇਹਨਾਂ ਦਾ ਬੜਾ ਵੱਡਾ ਉਪਰਾਲਾ ਜੋ ਕਿ ਸੁਸਾਇਟੀ ਦਾ।
ਧੀਆਂ ਵਾਲਿਆਂ ਨੂੰ ਧੀਆਂ ਨੂੰ ਬੋਝ ਨਹੀਂ ਸਮਝਣਾ ਚਾਹੀਦਾ। ਉਹ ਜ਼ਮਾਨੇ ਗਏ ਜਦੋਂ ਧੀਆਂ ਨੂੰ ਬੋਝ ਸਮਝਦੇ ਸੀ ਲੋਕ। ਅੱਜ ਧੀਆਂ ਵੱਡੇ ਵੱਡੇ ਅਫਸਰਾਂ ਦੇ ਅਹੁਦਿਆਂ ਤੇ ਬਿਰਾਜਮਾਨ ਹਨ।
ਇਹਨਾਂ ਵੱਲੋਂ ਬਹੁਤ ਵੱਡਾ ਤੇ ਨੇਕ ਉਪਰਾਲਾ ਹੈ। ਇਹਦੇ ਨਾਲ ਨਾਲ ਉਹਨਾਂ ਬੱਚਿਆਂ ਨੂੰ ਜਿਹੜਾ ਘਰੇਲੂ ਉਸ ਵਰਤੋਂ ਦਾ ਸਮਾਨ ਹੈ ਜਿਹੜਾ, ਉਹ ਬੱਚਿਆਂ ਨੂੰ ਇੱਕ ਗਿਫਟ ਦੇ ਤੌਰ ਤੇ ਇਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ।
ਕਹਿੰਦੇ ਆ ਕਿ ਖੂਨਦਾਨ ਮਹਾਂ ਕਲਿਆਣ ਔਰ ਕੰਨਿਆਦਾਨ ਉਸ ਤੋਂ ਵੀ ਵੱਡਾ ਦਾਨ ਹੈ।
ਅੱਜ ਇਸ ਸੁਸਾਇਟੀ ਨੂੰ ਬਹੁਤ-ਬਹੁਤ ਵਧਾਈ ਦੇਣਾ, ਜਿਨ੍ਹਾਂ ਨੇ ਸਾਡੇ ਸ਼ਹਿਰ ਦੇ ਵਿੱਚ ਸਮੇਂ-ਸਮੇਂ ਸਿਰ ਗਰੀਬ ਪਰਿਵਾਰਾਂ ਦਾ ਇਹ ਸ਼ਾਦੀਆਂ ਤੇ ਹੋਰ ਵੀ ਲੋਕ ਭਲਾਈ ਦੇ ਕੰਮ ਕੀਤੇ ਹਨ।
ਅੱਜ ਲੋੜਵੰਦ ਸੱਤ ਕੁੜੀਆਂ ਦੇ ਵਿਆਹ ਕਰ ਰਹੇ, ਸਾਰਾ ਸ਼ਹਿਰ ਇਹਨਾਂ ਦਾ ਸਾਥ ਦੇ ਰਿਹਾ।
ਸੰਸਥਾ ਹੈ ਜੀ ਬਾਬਾ ਮੌਜਦੀਨ ਲੰਗਰ ਐਂਡ ਵੈਲਫੇਅਰ ਸੁਸਾਇਟੀ ZIRA ਵੱਲੋਂ। ਪਿਛਲੇ ਸਾਲ ਵੀ ਅਸੀਂ ਛੇ ਲੋੜਵੰਦ ਧੀਆਂ ਦੇ ਵਿਆਹ ਕੀਤੇ ਸੀ, ਇਸ ਵਾਰ ਵੀ ਅਸੀਂ ਸੱਤ ਲੋੜਵੰਦ ਧੀਆਂ ਦੇ ਵਿਆਹ ਕਰ ਰਹੇ ਹਾਂ। ਉਹ ਵਿਆਹ ਅਸੀਂ ਨਹੀਂ ਕਰ ਰਹੇ, ਆਹ ਤੁਸੀਂ ਦੇਖ ਰਹੇ ਹੋ ਸਾਰਾ ਸ਼ਹਿਰ, ਸਾਡੇ ਵੱਡੇ ਭਰਾ, ਸਾਡੇ ਪਿਓ ਸਮਾਨ, ਚਾਚੇ ਤਾਏ, ਇਹ ਸਭ ਇਹਨਾਂ ਦੇ ਸਹਿਯੋਗ ਨਾਲ, ਇਹਨਾਂ ਦੇ ਹੌਸਲੇ ਨਾਲ ਇਹ ਚੀਜ਼ਾਂ ਹੋ ਰਹੀਆਂ। ਅਸੀਂ ਤਾਂ ਅੱਗੇ ਲੱਗਦੇ ਹਾਂ, ਪਿੱਛੇ ਇਹ ਸਾਡੇ ਖੜੇ ਆ, ਸਾਨੂੰ ਹੌਸਲਾ ਦਿੰਦੇ ਤੇ ਅਸੀਂ ਅੱਗੇ ਚੱਲਦੇ।
ਵੱਲੋਂ ਅੱਜ ZIRA ਸ਼ਹਿਰ ਦੇ ਵਿੱਚ ਸੱਤ ਗਰੀਬ ਕੁੜੀਆਂ ਦੇ ਵਿਆਹ ਜੋ ਕਿ ਕੀਤੇ ਜਾ ਰਹੇ ਹਨ, ਇਹਨਾਂ ਦਾ ਬੜਾ ਵੱਡਾ ਉਪਰਾਲਾ ਜੋ ਕਿ ਸੁਸਾਇਟੀ ਦਾ, ਜਿਹਦੇ ਵਿੱਚ ਪ੍ਰਿੰਸ ਘੁਰਕੀ ਜੀ, ਸੌਰਵ ਘੁਰਕੀ ਜੀ ਅਤੇ ਸਾਡੇ ਸਮੁੱਚੀ ZIRA ਸ਼ਹਿਰ ਦੀ ਜਿੰਨੇ ਐਨਜੀਓ ਸਾਹਿਬਾਨ, ਧਾਰਮਿਕ ਸੰਸਥਾਵਾਂ, ਉਹ ਸਭ ਰਲ ਮਿਲ ਕੇ ਸਾਥ ਦੇ ਰਹੀਆਂ ਨੇ। ਕਹਿੰਦੇ ਆ ਕਿ ਖੂਨਦਾਨ ਮਹਾਂ ਕਲਿਆਣ ਔਰ ਕੰਨਿਆਦਾਨ ਉਸ ਤੋਂ ਵੀ ਵੱਡਾ ਦਾਨ ਹੈ। ਸੋ ਅੱਜ ਕੰਨਿਆ ਦਾ ਦਾਨ ਹੈ, ਸੱਤ ਕੰਨਿਆ ਦਾ ਦਾਨ ਕੀਤਾ ਜਾ ਰਿਹਾ ਹੈ। ਇਸ ਤੋਂ ਵੱਡੀ ਖੁਸ਼ੀ ਦੀ ਗੱਲ ਨਹੀਂ ਹੋ ਸਕਦੀ।
ਸਾਰੇ ZIRA ਔਰ ਜਿਹੜਾ ਅੱਜ ਕਾਰਜ ਪ੍ਰਿੰਸ ਘੁਰਕੀ ਜੀ ਨੇ ਔਰ ਇਹਨਾਂ ਦੀ ਜਥੇਬੰਦੀ ਮੌਜਦੀਨ ਵੈਲਫੇਅਰ ਸੁਸਾਇਟੀ ਵੱਲੋਂ ਕੀਤਾ ਗਿਆ, ਇਹ ਬਹੁਤ ਸਰਾਹਣਾਯੋਗ ਆ। ਤੇ ਬਾਕੀ ਧੀਆਂ ਵਾਲਿਆਂ ਨੂੰ ਧੀਆਂ ਨੂੰ ਬੋਝ ਨਹੀਂ ਸਮਝਣਾ ਚਾਹੀਦਾ। ਉਹ ਜ਼ਮਾਨੇ ਗਏ ਜਦੋਂ ਧੀਆਂ ਨੂੰ ਬੋਝ ਸਮਝਦੇ ਸੀ ਲੋਕ। ਅੱਜ ਧੀਆਂ ਵੱਡੇ ਵੱਡੇ ਅਫਸਰਾਂ ਦੇ ਅਹੁਦਿਆਂ ਤੇ ਬਿਰਾਜਮਾਨ ਹਨ। ਐਸਐਸਪੀ, ਡੀਸੀ, ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਵੀ ਇੰਦਰਾ ਗਾਂਧੀ ਜਿਹੜੀ ਸੀ ਉਹ ਲੇਡੀ ਸੀ। ਔਰ ਇਸ ਕਰਕੇ ਮੈਂ ਸਾਰੇ ਪੰਜਾਬ ਦੇ ਵਾਸੀਆਂ ਨੂੰ, ਦੇਸ਼ ਦੇ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਧੀਆਂ ਨੂੰ ਬੋਝ ਨਾ ਸਮਝੋ। ਧੀਆਂ ਭੈਣਾਂ ਤੇ ਵੀਰ ਇੱਕ ਸਮਾਨ ਹਨ। ਧੰਨਵਾਦ।
ਲੰਗਰ ਐਂਡ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਕਿ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕੀਤਾ ਜਾ ਰਿਹਾ ਹੈ, ਜੋ ਕਿ ਲੋੜਵੰਦ ਅ, ਪਰਿਵਾਰਾਂ ਦੀਆਂ ਬੱਚੀਆਂ ਦੇ ਸੱਤ ਬੱਚੀਆਂ ਜਿਨ੍ਹਾਂ ਦੀ ਅੱਜ ਜਿਹੜੀ ਮੈਰਿਜ ਕੀਤੀ ਜਾ ਰਹੀ ਹੈ, ਇਹਨਾਂ ਵੱਲੋਂ ਬਹੁਤ ਵੱਡਾ ਤੇ ਨੇਕ ਉਪਰਾਲਾ ਹੈ। ਇਹਦੇ ਨਾਲ ਨਾਲ ਉਹਨਾਂ ਬੱਚਿਆਂ ਨੂੰ ਜਿਹੜਾ ਘਰੇਲੂ ਉਸ ਵਰਤੋਂ ਦਾ ਸਮਾਨ ਹੈ ਜਿਹੜਾ, ਉਹ ਬੱਚਿਆਂ ਨੂੰ ਇੱਕ ਗਿਫਟ ਦੇ ਤੌਰ ਤੇ ਇਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ। ਇਹ ਵੀ ਬਹੁਤ ਵੱਡੀ ਗੱਲ ਹੈ, ਕਿਉਂਕਿ ਉਹ ਆਪਣਾ ਘਰ ਦਾ ਜਿਹੜਾ, ਕਿਉਂਕਿ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਨਿੱਕੀਆਂ ਨਿੱਕੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ। ਇਹਦੇ ਨਾਲ ਉਹ ਬੱਚਿਆਂ ਨੂੰ ਹੋਰ ਆਪਣਾ ਜੀਵਨ ਸੁਖਾਲਾ ਵੀ ਹੋਏਗਾ। ਇਹ ਇਸ ਨ- ਸ਼ਲਾਘਾਯੋਗ ਉਪਰਾਲੇ ਲਈ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਵਧਾਈ ਦਿੰਦੀ ਹਾਂ ਇਹਨਾਂ ਨੂੰ।
ਸੈਕਟਰੀ ਪੰਜਾਬ ਅਰੋੜਾ ਮਹਾਸਭਾ। ਸਭ ਤੋਂ ਪਹਿਲਾਂ ਤਾਂ ਮੈਂ ਅੱਜ ਇਸ ਸੁਸਾਇਟੀ ਨੂੰ ਬਹੁਤ-ਬਹੁਤ ਵਧਾਈ ਦੇਣਾ, ਜਿਨ੍ਹਾਂ ਨੇ ਸਾਡੇ ਸ਼ਹਿਰ ਦੇ ਵਿੱਚ ਸਮੇਂ-ਸਮੇਂ ਸਿਰ ਗਰੀਬ ਪਰਿਵਾਰਾਂ ਦੇ ਸ਼ਾਦੀਆਂ ਤੇ ਹੋਰ ਵੀ ਲੋਕ ਭਲਾਈ ਦੇ ਕੰਮ ਕੀਤੇ ਹਨ। ਦੂਸਰਾ, ਜਿਹੜੀਆਂ ਸਾਡੇ ਵਿੱਚ ਵਿਆਹ ਹੋ ਹੋ ਰਿਹਾ ਅੱਜ ਬੱਚਿਆਂ ਦਾ, ਉਹਨਾਂ ਨੂੰ ਬਹੁਤ-ਬਹੁਤ ਵਧਾਈ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਨਾ ਕਿ ਅੱਗੇ ਤੋਂ ਜਦੋਂ ਵੀ ਕਿਸੇ ਤਰ੍ਹਾਂ ਦੀ ਕੋਈ ਇਹਨਾਂ ਦੀ ਸੋਸ਼ਲ ਸਰਵਿਸ ਕਰਨੀ ਹੋਵੇ, ਸਾਡਾ ਅਰੋੜਾ ਮਹਾਸਭਾ ਇਹਨਾਂ ਦੇ ਨਾਲ ਸਦਾ ਲਈ ਖੜਾ। ਇਹ ਸਾਡੇ ਅਰੋੜਾ ਪਰਿਵਾਰ ਤੋਂ ਨਹੀਂ ਸਾਰੇ, ਤੇ ਅਸੀਂ ਸਮੇਂ-ਸਮੇਂ ਸਿਰ ਜਿਸ ਤਰ੍ਹਾਂ ਦੀ ਵੀ ਇਹਨਾਂ ਨੂੰ ਸਾਡੀ ਸਹਾਇਤਾ ਹੋਵੇ, ਅਸੀਂ ਕਰਾਂਗੇ।
ਸੁਸਾਇਟੀ ਵੱਲੋਂ ਸਾਡੀ ਜਿੰਨੇ ਵੀ ਸੁਸਾਇਟੀ ਆ, ਅੱਜ ਲੋੜਵੰਦ ਸੱਤ ਕੁੜੀਆਂ ਦੇ ਵਿਆਹ ਕਰ ਰਹੇ। ਸਾਰਾ ਸ਼ਹਿਰ ਇਹਨਾਂ ਦਾ ਸਾਥ ਦੇ ਰਿਹਾ। ਜਿੰਨੇ ਵੀ ਸ਼ਹਿਰ ਦੇ ਵਾਸੀ ਆ, ਸਾਰੇ ਵੱਧ ਚੜ੍ਹ ਕੇ ਅੱਜ ਆਏ ਹੋਏ ਆ ਪ੍ਰੋਗਰਾਮ 'ਚ। ਮੈਂ ਇਹਨਾਂ ਨੂੰ, ਘੁਰਕੀ ਪਰਿਵਾਰ ਨੂੰ ਤੇ ਸਾਰਿਆਂ ਨੂੰ, ਸਾਡੀ ਬਰਾਦਰੀ ਅਰੋੜਾ ਨੂੰ, ਜਿੰਨੇ ਵੀ ਸ਼ਹਿਰ 'ਚ ਸੱਜਣ ਆ, ਸਾਰਿਆਂ ਨੂੰ ਮੈਂ ਵਧਾਈ ਦੇਣਾ ਤੇ ਇਹਨਾਂ ਦਾ ਸਾਰੇ ਸਾਥ ਦੇਣ ਵੱਧ ਚੜ੍ਹ ਕੇ, ਐਂ ਹੀ ਗਰੀਬ ਕੁੜੀਆਂ ਦੇ ਗਾਂਹ ਵਿਆਹ ਹੋਣ। ਇੰਨਾ।